ਹਾਂਜੀ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਹਾਂਜੀ, ਨੰਨੂ ਦੇ ਬੈਗ ਪੈਣ ਦੇ ਆ ਤੇ ਹੁਣ ਤੁਸੀਂ ਉੱਥੋਂ ਜੱਜ ਕਰ ਸਕਦੇ ਹੋ ਵੀ ਇਹਨੂੰ ਆਪਾਂ ਭੇਜਣਾ ਹੁਣ ਸਕੂਲੇ।
ਸਾਰੇ ਜਾਣੇ ਕਿਵੇਂ ਕਾਇਮ ਹੋ? ਆਹ ਦੇ ਲੋ ਕੇਲੇ ਸੁੱਟ ਤੇ
ਤੇ ਬਹੁਤ ਜ਼ਿਆਦਾ ਮਸਤੀਆਂ ਕਰ ਲਈਆਂ ਆਪਣੇ ਪੁੱਤ ਨੇ, ਬਹੁਤ ਜ਼ਿਆਦਾ ਉਹ ਖੁਸ਼ ਹੋ ਜਾਣਾ, ਸਕੂਲੇ ਜਾਣਾ ਆ ਐ ਓਏ, ਸਕੂਲੇ ਜਾਣਾ ਆ ਹੈ, ਕੇਲੇ ਖਾਦੇ ਵਾ।
ਲੈ। ਮੂੰਹ ਤੇਰਾ ਇੰਨਾ ਗੰਦਾ ਹੈ।
ਤੇ ਹਾਂਜੀ, ਆਪਣੇ ਅਸੀਂ ਅਹ, ਮਨਵੀਰ ਦੀ ਐਡਮਿਸ਼ਨ ਕਰਾਉਣੀ ਆ। ਤੁਸੀਂ ਸਾਰੇ ਜਾਣੇ ਸਾਨੂੰ ਦੱਸਿਓ ਇਹਨੂੰ ਆਪਾਂ ਸਰਕਾਰੀ ਸਕੂਲ 'ਚ ਪਾਈਏ ਕਿ ਪ੍ਰਾਈਵੇਟ ਸਕੂਲ 'ਚ ਭਰਤੀ ਕਰਾਈਏ।
ਕਹਿੰਦਾ thank you ਪਾਪਾ।
ਕਾਫੀ ਜ਼ਿਆਦਾ ਮੈਸੇਜ ਸਾਨੂੰ ਆਏ ਸੀ, ਕੋਈ ਕਹਿੰਦਾ ਸਰਕਾਰੀ 'ਚ ਕਰਾਓ ਤੇ ਕੋਈ ਕਹਿੰਦਾ ਪ੍ਰਾਈਵੇਟ 'ਚ ਕਰਾਓ। Thank you ਕਹਿੰਦਾ ਪਾਪਾ। ਤੇ ਇਹ ਜਿਹੜਾ ਇਹ ਤੁਹਾਡੇ ਸਾਹਮਣੇ ਜਿਹੜਾ thank you thank you ਕਰਦਾ, ਇਹਦਾ ਇਹ ਇੰਗਲਿਸ਼ ਵਾਲਾ ਕੰਮ ਹੈ ਨਾ। ਜਿਹੜਾ ਤੂੰ ਤੂੰ ਕਰਦਾ ਉਹ ਸਰਕਾਰੀ ਸਕੂਲ ਵਾਲਾ, ਮਾੜਾ ਜਿਹਾ ਇੱਧਰ ਨੂੰ ਹੋ ਜਾਂਦਾ ਕੰਮ। ਤੇ ਹੁਣ ਤੁਸੀਂ ਸਾਰਿਆਂ ਨੇ ਦੱਸਣਾ ਆ
ਇਹਦੇ ਤੁਸੀਂ ਮੂੰਹ ਤੋਂ ਜੱਜ ਵੀ ਕਰ ਸਕਦੇ ਆ ਵੀ ਇਹ ਜਿਹੜਾ ਸ- ਇਹ ਘਰ 'ਚ ਜਿੱਦਾਂ ਰਹਿੰਦਾ ਨਾ ਇਹ ਸਕੂ-
ਜਿੱਦਾਂ ਦੇ ਇਹਦੇ ਸ਼ੈਤਾਨੀਆਂ ਆ, ਜਿੱਦਾਂ ਦੇ ਇਹ ਜੋ ਕੁਝ ਕਰਦਾ, ਉੱਥੋਂ ਤੁਸੀਂ ਦੱਸੋ ਇਹਨੂੰ ਕਿਹੜੇ ਸਕੂਲੇ ਪਾਇਆ ਜਾਵੇ।
ਆਹ ਦੇਖਿਓ, ਇਹਦੇ ਵੀ ਆ ਵੀ ਚੀਜ਼ ਦਿਖਾਵਾ।
ਚੁੱਪ ਕਰ ਜਾ
ਉਹ ਦੇਖਿਓ, ਇੱਕ ਇਹਨੇ ਆਹ ਗੱਤਾ ਰੱਖਿਆ, ਇੱਕ ਉਹ ਰੱਖਿਆ।
ਦੋ ਮਿੰਟ, ਇੱਧਰ ਲਿਆਓ ਪਹਿਲਾਂ ਜਿਹੜੀ ਗੱਲ ਕਰਨ ਵਾਲੀ ਆ। ਤੁਸੀਂ ਸਾਰਿਆਂ ਨੇ ਦੱਸਿਓ ਕਿਹੜੇ ਸਕੂਲ 'ਚ ਕਿਹੜਾ ਸਕੂਲ ਬੈਸਟ ਆ ਬੱਚੇ ਲਈ, ਕਿੱਥੇ ਇਹਨੂੰ ਪਾਈਏ, ਕਿਉਂਕਿ ਤੁਹਾਡੇ ਸਾਰਿਆਂ ਦੇ ਆਪੋ ਆਪਣੇ ਘਰ 'ਚ ਛੋਟੇ ਛੋਟੇ ਬੱਚੇ ਨੇ
ਸਕੂਲੇ ਚੱਲਿਆ ਨੰਨੂ, ਸਕੂਲੇ ਚੱਲਿਆ, ਕੇਲਾ ਖਾ
ਹੂੰ
ਭੈਣਾਂ ਦੇ, ਤੇ ਤੁਸੀਂ ਸਾਰੇ ਜਾਣੇ ਸਾਨੂੰ ਜ਼ਰੂਰ ਦੱਸਿਓ ਕਿਹੜੇ ਸਕੂਲ 'ਚ ਪਾਇਆ ਜਾਵੇ, ਕਿਉਂਕਿ ਹਰੇਕ ਨੂੰ ਪਤਾ ਆ ਵੀ ਕਿਹੜੇ ਸਕੂਲ ਵਿੱਚ ਵਧੀਆ।
ਲੈ ਨੰਨੂ।
ਸਾਡੇ ਏਰੀਏ ਦੇ ਵਿੱਚ ਇੱਕ ਡਿਪਸ ਸਕੂਲ ਆ, ਅਸੀਂ ਤਾਂ ਸਰਕਾਰੀ ਸਕੂਲਾਂ 'ਚ ਪੜ੍ਹਾਈਆਂ ਕੀਤੀਆਂ ਆ। ਸਾਡੇ ਏਰੀਏ ਦੇ ਵਿੱਚ ਇੱਕ ਡਿਪਸ ਸਕੂਲ ਆ, ਇੱਕ ਸਾਡੇ ਏਰੀਏ ਵਿੱਚ ਅ, ਇੱਕ ਕਿਡਸ ਕਿਡਸ ਪਲੇ ਸਕੂਲ ਹੈ ਬਣਿਆ ਨਵਾਂ, ਇੱਕ ਸਾਡੇ 'ਚ ਸੈਂਟ ਮੈਰੀ ਆ, ਇੱਕ ਸਾਡੇ ਦੋ ਕੁ ਸਕੂਲ ਹੋਰ ਆ। ਤੁਸੀਂ ਦੱਸਿਓ ਸਾਰਿਆਂ 'ਚੋਂ ਕਿਹੜਾ ਬੈਸਟ ਆ ਸਕੂਲ, ਆਪਾਂ ਉਹ ਸਕੂਲ 'ਚ ਮਨਵੀਰ ਦੀ ਭਰਤੀ ਕਰਾ ਦਈਏ ਤੇ ਐਡਮਿਸ਼ਨ ਕਰਾ ਦਈਏ। ਬਾਕੀ ਕਈ।
ਸਾਡਾ ਜਿਹੜਾ ਆਹ ਡੱਬਾ ਹੈ ਨਾ, ਇਹ ਧੋਤਾ ਹੋਇਆ ਆ। ਇਹਦੇ ਚ ਆਪਾਂ ਪਾ ਦਾਂਗੇ ਚੌਲ, ਰਾਈਸ ਪਾ ਦਾਂਗੇ, ਰਾਈਸ।
ਇਹ ਚ ਪਾ ਕੇ
ਕਿਚਨ ਦੀ ਸਾਰੀ ਸਫਾਈ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ।
ਪਾਠ ਲਾ ਲਿਆ ਹੁਣ।
ਉਹਨੇ ਪਾਠ ਲਾ ਲਿਆ।
ਸ਼ੁਕਰ ਕਰ ਪਾਠ ਲਾ ਕੇ ਬਹਿ ਗਿਆ ਹੈ ਕਿ ਨਹੀਂ?
ਆਹੋ, ਸ਼ੁਕਰ ਕਰ ਉਹ ਪਾਠ ਸੁਣ ਲੈਂਦਾ।
ਇੱਥੇ ਹੋਣੀ ਹੈ ਨਾ, ਨਾਲੇ ਇੱਧਰ ਸਫਾਈ ਹੋਵੇ ਨਾ।
ਆਹੋ, ਨਾ ਇੱਧਰ ਖਾਲੀ ਉਹ ਕਲਪਿਆ ਪਿਆ, ਪਤਾ ਨਹੀਂ ਕੀ।
ਉਹ ਕੀ ਕਰਦਾ ਆ ਪਾਠੂ ਪਾਇਆ ਕੰਨੇ ਪਾਵਾਂ ਕਾਹਦੇ ਨੀ ਪਈ
ਹੱਸਦਾ ਮੰਮਾ, ਹੱਸਦਾ।
ਹੈ।
ਆ ਗਿਆ, ਆ ਗਿਆ, ਆ ਗਿਆ। ਫੋਨ ਲੁਕਾਉਣਾ ਪੈਣਾ ਹੁਣ ਮੈਨੂੰ। ਹੁਣ ਮੰਮਾ ਲੈ ਗਏ ਆ ਮਨਵੀਰ ਨੂੰ, ਤੇ ਮਨਵੀਰ ਸਾਡਾ ਜਿਹੜਾ ਸੀ ਉਹ ਕਹਿੰਦਾ ਕਿ ਮੈਂ ਮੈਂ ਕਾਰਟੂਨ ਦੇਖ, ਆਹੋ ਮੈਨੂੰ ਫੋਨ ਦਿਓ, ਮੈਂ ਫੋਨ ਤੇ ਕਾਰਟੂਨ ਦੇਖਣੇ ਆ। ਫੋਨ ਤੇ ਅਸੀਂ ਦਿਖਾਈ ਦੇਣੀ ਆ। ਹੁਣ ਇਹਨੂੰ ਘੱਟ ਕਰਤਾ ਫੋਨ ਦੇਣਾ। ਹੁਣ ਕਹਿੰਦਾ ਮੈਨੂੰ ਫੋਨ ਦਿਓ। ਤੇ ਜਿਹੜੇ ਆਪਾਂ ਇਹ ਰਾਈਸ ਦੇ ਬਿੱਕੂ ਲੈ ਕੇ ਆਏ ਸੀਗੇ ਤੇ ਆਪਾਂ ਇਹਦੇ ਚ ਪਾ ਦਿੰਨੇ ਆ ਇਦਾਂ, ਕਿਉਂਕਿ ਫਿਰ ਸਲਾਹ ਪੈ ਜਾਂਦੀ ਆ। ਇਹਦੇ ਚ ਜਿੰਨੇ ਕੁ ਹੋ ਸਕਿਆ ਇਹ ਆਪਾਂ ਇਹਦੇ ਚ ਪਾ ਲਾਂਗੇ। ਬਾਕੀ ਬਾਹਰ ਵੀ ਪਏ ਹੋਏ ਆ, ਉਹ ਪਰ ਕਢਾਉਣ ਵਾਲੇ ਪਏ ਆ। ਉਹ ਇਦਾਂ ਹੋ ਗਿਆ ਸੀਗਾ ਕਿ ਇੱਕ ਦਿਨ ਅਸੀਂ ਸਫਾਈ ਕਰਦੇ ਪਏ ਸੀ, ਉੱਥੋਂ ਸਾਰੇ ਡੁੱਲ ਗਏ। ਵਾਹਿਗੁਰੂ।
ਚੱਕ।
ਮੰਮਾ, ਮੈਨੂੰ ਨੀ ਲੱਗਦਾ ਇਹ ਚਾਣਗੇ ਸਾਰੇ।
ਚੱਲ ਜਿੰਨੇ ਆਉਂਦੇ ਇੰਨੇ ਹੈਗੀ ਹੋਰ ਡਰੰਮੀ, ਉਹ ਚ ਪਾ ਲਾ। ਬਾਲਟੀ ਉਹ ਸਟੀਲ ਦਾ ਪਿੱਛੇ ਪਿਆ, ਪਰ ਉਹ ਚ ਸਾਰੇ ਪੈ ਜਾਣੇ ਸੀਗੇ।
ਅੱਛਾ, ਕਿਹੜੀ?
ਉਹ ਉਹਦੇ ਪਿੱਛੇ ਸਟੀਲ।
ਹਾਂ, ਡਰਮੀ ਹੈ ਨਾ, ਉਹ ਤਾਂ ਸਾਰੇ ਆ ਜਾਣੇ ਸੀਗੇ।
ਹਾਂ। ਕੋਈ ਨੀ, ਹੋਰ ਇਹ ਇੰਨੇ ਕੁ ਬਾਹਰ ਵੀ ਰਹਿ ਗਏ, ਕੋਈ ਨੀ ਰੱਖ ਲੈਣੀ ਡਰੰਮੀ ਚ। ਠੀਕ ਆ।
ਠੀਕ ਆ ਮੰਮਾ।
ਆਹੋ।
ਹੁਣ ਆਪਣਾ ਨਾ ਸੌਦਾ ਲਿਆਉਣਾ ਆਪਾਂ, ਥੋੜਾ ਟਾਈਮ ਰੁਕ ਕੇ ਲੈ ਕੇ ਆਵਾਂਗੇ।
ਤੇਲ ਤੂਲ ਬਹੁਤ ਲੱਗਦਾ ਘੇ ਤੇ ਤੇਲ ਹਨਾ।
ਇਹੀ ਚੀਜ਼ਾਂ ਜ਼ਿਆਦੀਆਂ ਮੇਨ।
ਹੂੰ।
ਆ ਗਿਆ ਬਸ। ਹੁਣ ਇਹਦੇ ਚ ਪੂਰੇ ਆ ਜਾਣ, ਫਿਰ ਤੁਹਾਨੂੰ ਆਪਾਂ ਦਿਖਾਉਂਦੇ ਆ ਕਿ ਕਿੰਨੇ ਕੁ ਚੌਲ ਰਹਿ ਗਏ ਆ।
ਟਰੱਕ ਵਾਲੇ ਨੇ ਲਿਆ ਕੇ ਮੇਰੇ ਮੂਹਰੇ ਟਰੱਕ ਲਾਤਾ। ਉੱਥੇ ਵੀ ਪੁੱਛਣ ਨੂੰ ਮੈਂ ਬ੍ਰੇਕ ਲਾਈ, ਇੰਨੇ ਔਖੇ ਬੰਦੇ ਬਚਾਏ ਨਾ, ਹੋਏ ਹੋਏ ਹੋਏ। ਮੈਨੂੰ ਪਤਾ ਮੈਂ ਕਿੱਦਾਂ ਬਚਾਏ, ਬਹੁਤ ਸੀਨ ਹੋਏ ਬਾਬਾ। ਪਰ ਬਾਬੇ ਨੇ ਮੇਰਿਆ, ਚਲੋ ਰੱਬ ਤੋਂ ਡਰ ਕੇ ਕਹਿੰਦਾ ਗੱਡੀ ਦਾ ਹੱਥ ਬਹੁਤ ਗਿਆ, ਹਰੇਕ ਵਾਰੀ ਬਚਾਈ ਹੋਇਆ। ਉਹ ਪਿੱਕੇ ਵਾਲੇ ਨੇ ਤਾਂ ਭਰਾਵਾ ਪੁੱਛੀ ਨਾ, ਉਹ ਤਾਂ ਰੋਕ ਹੀ ਗਿਆ, ਉਹ ਭਰਾਵਾ ਖੜਾ ਹੀ ਹੋ ਗਿਆ। ਗੱਡੀ ਦੋਨਾਂ ਚੱਕਿਆਂ ਤੇ ਏਦਾਂ ਖੜੀ ਕਰਤੀ, ਡਿੰਗ ਨਹੀਂ ਨਿਕਲੀ ਕੋਲ ਦੀ, ਜਿੱਦਾਂ ਕਦੇ ਉਹ ਨਹੀਂ ਫਿਲਮ ਵਾਲਾ ਸੀਨ ਹੋ ਗਿਆ। ਉਹ ਭਰਾਵਾ ਗੱਡੀ ਰੋਕ ਲਈ, ਡਰ ਗਿਆ ਉਹ। ਆ ਵੀਹ ਰੁਪਏ ਦੇ ਹੁੰਦੇ ਸੱਚ ਦੇ ਆ ਸਾਡੀ ਦਿਲ ਦੀ ਰਾਹ ਵਿੱਚ ਵਿਛਾਈਆਂ ਪਲਕਾਂ, ਕਿੱਥੇ ਆ ਮੇਰੀ ਦਿਲ ਦੀ। ਤੇ ਬਾਕੀ ਯਾਰ ਹਾਂਜੀ, ਤੁਸੀਂ ਤਾਂ ਬਹੁਤ ਕੁਝ ਕਹਿੰਦੇ ਆ, ਤਾਂ ਤੁਹਾਡਾ ਕੀ ਆ, ਤੁਹਾਡਾ ਕੀ ਆ?
ਮੈਂ ਕੀ ਕਹਿੰਦੀ ਹਾਂ, ਕੀ ਸੁਭਾਅ ਨਾਲ ਅੱਜ
ਤੁਸੀਂ ਕਦੀ ਕਦੀ ਸਰਫ ਲਿਆ ਦਿਓ, ਕਦੀ ਝਾੜੂ ਲਿਆ ਦਿਓ, ਕਦੀ ਪੋਚਾ ਲਿਆ ਦਿਓ, ਕਦੀ ਕੁਝ ਲਿਆ। ਤੁਸੀਂ ਤਾਂ ਬਹੁਤ ਕੁਝ ਕਹਿੰਦੀਆਂ ਰੋਜ਼, ਤੁਹਾਡਾ ਕੀ ਆ?
ਜਾਂ ਪੋਚਾ ਸਾਨੂੰ ਰ- ਡੰਡੇ ਵਾਲਾ ਲੈ ਦੋ ਤਾਂ।
ਹਾਂ, ਹੁਣ ਡੰਡੇ ਵਾਲਾ ਕਹਿਣ ਲੱਗ ਪਈ ਆਏ। ਏ ਅੱਲਾ ਖੂਬਸੂਰਤ ਹੈ ਤੂੰ ਤੋਂ।
ਹੈ ਨੀ, ਦੂਜਾ ਨਹੀਂ ਲੱਗਦਾ ਪੋਚਾ ਯਾਰ,
ਕਿਹੜਾ ਲੈ ਕੇ ਦੀ ਪੋਚਾ?
ਪੋਚਾ ਦੂਜਾ ਜਿਹੜਾ ਸਟੈਂਡ ਵਾਲਾ।
ਉਹ ਥੱਲੇ ਵਾਲਾ ਪਿਆ ਨਾ ਡੰਡੇ ਵਾਲਾ ਡੰਡਾ ਤੋਂ ਦੂਜਾ ਟਾਲੀ ਦੇ ਤੋੜ ਤੇ ਵਿੱਚ ਅੜਾ ਦੇ ਮਾਰੀ ਉਹਨੂੰ। ਪੰਜ ਮਿੰਟ ਪਹਿਲਾਂ ਫੇਰ ਪ੍ਰੈਕਟਿਸ ਕਰੋ, ਤੁਹਾਨੂੰ ਫੇਰਨਾ ਨਹੀਂ ਹੋਣਾ ਪੋਚਾ। ਪਹਿਲਾਂ ਸਿੱਖੋ ਕਿੱਦਾਂ ਫੇਰੀਦਾ।
ਪੋਚਾ ਤੋੜ ਦੂੰਗੇ ਨਾ।
ਕਿਹੜਾ?
ਨਵਾਂ ਪੋਚਾ ਐਵੇਂ ਤੋੜੂੰਗੇ, ਪਹਿਲਾਂ ਪੁਰਾਣੇ ਪੋਚੇ ਉੱਤੇ ਡੰਡਾ ਲਾ ਕੇ ਚੱਲ ਫੇਰ ਕੇ ਦਿਖਾਓ।
ਅੱਛਾ ਜੀ, ਤੁਸੀਂ ਲੈ ਕੇ ਆਓ ਪਹਿਲਾਂ।
ਵਧੀਆ ਫੇਰਦੀਆਂ ਤੁਸੀਂ। ਜੇ ਤੁਸੀਂ ਵਧੀਆ ਫੇਰੂਗੀਆਂ ਫੇਰ ਤੁਹਾਨੂੰ ਪੋਚਾ ਹੁਣੀ ਮਿਲ ਜਾਣਾ।
ਹਾਂ,
ਨਹੀਂ, ਤੁਸੀਂ ਸਾਨੂੰ ਹੁਣੇ ਹੀ ਲੈ ਦਿਓ, ਅਸੀਂ ਸਾਨੂੰ ਆਉਂਦਾ ਫੇਰ ਨੇ।
ਆਉਂਦਾ ਫੇਰਨਾ?
ਹੂੰ।
ਰੁਕ ਜਾਓ ਫੇਰ।
ਪਹਿਲਾਂ ਫੇਰ ਕੇ ਦਿਖਾਓ।
ਪਹਿਲਾਂ ਤਾਂ ਇੱਕ ਮੇਰੀ ਸ਼ਰਟ ਹੋਣੀ ਪੁਰਾਣੀ ਪਈ, ਉਹਦੇ ਤੇ ਡੰਡਾ ਪਾ ਕੇ ਫੇਰ ਕੇ ਦਿਖਾ ਅੰਦਰ ਕਿੱਦਾਂ ਵਧੀਆ ਫੇਰਦੀ।
ਬਿੱਕੂ ਕੀ ਆ, ਜਾਓ ਤਾਂ।
ਪਹਿਲਾਂ ਗਾਣਾ ਸੁਣਾ, ਪਹਿਲਾਂ ਗਾਣਾ ਸੁਣਾ
ਕਿਹੜਾ ਗਾਣਾ?
ਕੋਈ ਵੀ।
ਕੋਈ ਵੀ
ਕੋਈ ਵੀ ਕਿਹੜਾ ਗਾਣਾ ਸੁਣਾਵਾਂ? ਤੂੰ ਤੇ ਮੈਂ ਇਕੱਠੇ ਬਹਿ ਕੇ ਗੱਲਾਂ ਕਰੀਏ, ਇਹੀ ਆਉਂਦਾ ਮੈਨੂੰ, ਹੋਰ ਨਹੀਂ ਆਉਂਦਾ ਗਾਣਾ ਕੋਈ।
ਆਸਟ੍ਰੇਲੀਆ ਦੀਦੀ ਦਾ ਫੋਨ ਆਇਆ ਸੀ।
ਇਹਦਾ ਪਤਾ ਵੀ ਨਹੀਂ ਲੱਗਾ ਗਾ ਕਿਹੜੀ ਵੇਲੇ ਦਿੱਤਾ।
ਦੀਦੀ ਨਾਲ ਉਹ ਗੱਲ ਕੋਈ ਦੀਦੀ ਹੀ ਫੋਨ ਆਇਆ ਆਸਟ੍ਰੇਲੀਆ ਤੋਂ, ਵਿਚਾਰੀ ਰੋਣ ਲੱਗ ਪਈ।
ਚੁੱਪ ਕਰ, ਆਪਾਂ ਤਾਂ ਬਸ ਫਾਰਮੈਲਿਟੀ ਪੂਰੀ ਕਰਨੀ ਹੈ।
ਮੰਮੀ ਨਾਲ ਗੱਲ ਕਰਾ ਦੀ ਦੀਦੀ ਦੀ ਵਿਚਾਰੀ ਦੀ ਗੱਲ। ਮੈਂ ਬਲੌਗ ਬਣਾਇਆ ਵੀਰੇ, ਤੁਸੀਂ ਮੈਨੂੰ ਦੱਸਿਓ।
ਅੱਛਾ
ਅੱਛਾ, ਦੱਸ ਦਿੰਦੇ ਆ ਜੀ, ਕੋਈ ਗੱਲ ਨਹੀਂ ਜੀ। ਜਦੋਂ ਤੁਸੀਂ ਤੁਸੀਂ ਇਦਾਂ ਕਰਿਓ, ਵੀਡੀਓ ਕਾਲ ਕਰ ਲਿਓ, ਮੈਂ ਤੁਹਾਨੂੰ ਦੱਸ ਦਿੰਦਾ।
ਅੱਛਾ ਬਿੱਕੂ।
ਇੱਕ ਮੈਸੇਜ ਹੋਰ ਆਇਆ, ਭਾਜੀ ਬਲੌਗ ਅਪਲੋਡ ਕਰਨ ਲੱਗੇ ਟਾਈਮ ਕਿਉਂ ਆਉਂਦਾ ਆ? ਵੀਰੇ, ਅਪਲੋਡ ਕਰਨ ਤੋਂ ਪਹਿਲਾਂ ਤੁਸੀਂ ਉਹਨੂੰ ਅਨਲਿਸਟਡ ਰੱਖਿਆ ਕਰੋ, ਅਪਲੋਡ ਨਾ ਕਰਿਆ ਕਰੋ। ਜੇ ਤੁਸੀਂ ਅਪਲੋਡ ਡਾਇਰੈਕਟ ਕਰਨਾ, ਫਿਰ ਟਾਈਮਿੰਗ ਆਊਗੀ ਉੱਪਰ, ਕਿਉਂਕਿ ਉਹ ਪ੍ਰੋਸੈਸ 'ਚ ਹੁੰਦਾ।
ਹਾਂਜੀ, ਮਨਵੀਰ ਬਹੁਤ ਜ਼ਿਆਦਾ ਕਰਦਾ, ਪਤਾ ਨਹੀਂ ਕਾਹਤੋਂ ਬਿੱਕੂ।
ਆ ਜਾਓ ਇੱਧਰ ਪੁੱਤ।
ਇਹ ਪਤਾ ਕੀ, ਫੋਨ ਬਹੁਤ ਮੰਗਦਾ ਆ ਇਹ।
ਆਹ ਦੇਖ ਲਓ ਫੋਨ ਦਾ ਕੀ ਹੋ ਗਿਆ।
ਜਿਹੜਾ ਇਹਦੇ ਵਿੱਚ ਡਾ ਉਹ ਪਿਆ ਸੀਗਾ ਲੋਡ।
ਲੋਡ ਵੀ ਇੱਥੇ ਪਿਆ ਹੋਣਾ, ਤੀਹ ਹਜ਼ਾਰ ਰੁਪਏ ਲੱਗਣਾ ਇੱਥੇ, ਪੱਚੀ ਹਜ਼ਾਰ ਤੱਕ ਕਰਾ ਲਈਏ ਇਹਨੂੰ ਸਹੀ ਫੇ ਲਾਈਏ ਪੱਚੀ ਹਜ਼ਾਰ ਰੁਪਈਆ।
ਚਲੋ
ਹਾਂ, ਪੱਚੀ ਰੁਪਈਏ ਆ ਕੋਲ, ਤੀਹ ਰੁਪਈਏ ਆ ਇਸ ਟਾਈਮ। ਨਹੀਂ ਕਰਾ ਲਿਆਉਣਾ ਸਹੀ ਆ।
ਤੀਹ ਹਜ਼ਾਰ ਲੱਗਣਾ।
ਨਹੀਂ ਯਾਰ, ਪਤਾ ਕੀ ਗੱਲ ਆ ਯਾਰ, ਪੱਚੀ ਹਜ਼ਾਰ ਕਿੱਥੇ ਆ?
ਨਹੀਂ, ਤੀਹ ਹਜ਼ਾਰ ਲੱਗਣਾ ਹੈਗਾ ਤਾਂ ਹੈ ਤੁਹਾਡੇ ਤੋਂ। ਆ ਦੇ
ਅਰੇ ਪੱਚੀ ਤੀਹ ਰੁਪਈਏ ਆ, ਪਿੱਛੇ ਜੀ ਪਿੱਛੇ ਜ਼ੀਰੋ ਲਾ ਦੋ
ਤੀਹ ਹਜ਼ਾਰ ਇਹਨੂੰ ਕਹਿੰਦੇ, ਦੋ ਜ਼ੀਰੋ ਲਾ ਲਓ ਹੋਰ।
ਤੇ ਪੱਚੀ ਸੌ ਬਣਦਾ,
ਹਾਂ
ਤਿੰਨ ਹਜ਼ਾਰ ਪੱਚੀ ਸੌ ਤਿੰਨ ਹਜ਼ਾਰ ਤੇ ਤਿੰਨ ਤੇ ਇੱਕ ਜ਼ੀਰੋ ਹੋਰ ਆ।
ਆ
ਜੇ ਲਾ ਜ਼ੀਰੋਆਂ ਦੇ ਲਾ, ਕਿਹਨੂੰ ਆਪਾਂ ਕਹਿੰਦੇ ਜ਼ੀਰੋ ਆ ਯਾਰ, ਜ਼ੀਰੋ ਕੀ ਆ? ਤੂੰ ਜ਼ੀਰੋ ਆ, ਇਹਨੂੰ ਕੀ ਜ਼ੀਰੋ ਆ, ਜ਼ੀਰੋ ਪਿੱਛੇ ਲਾ ਤਾ ਜ਼ੀਰੋ, ਜ਼ੀਰੋਆਂ ਜ਼ੀਰੋਆਂ ਤੇ ਜ਼ੀਰੋ ਕਿੱਥੋਂ ਚੱਲ ਜਾਂਦੀਆਂ?
ਹੂੰ।
ਹੂੰ
ਇੱਕ ਇੱਕ ਜ਼ੀਰੋ ਆ, ਇਹਦੇ ਪਿੱਛੇ ਲਾ ਜ਼ੀਰੋ, ਕਿੱਥੇ ਕੰਮ ਜਾਣਾ? ਜ਼ੀਰੋ ਬਹੁਤ ਵੱਡੀ ਚੀਜ਼ ਆ। ਆ ਦਸ ਦੇ ਪਿੱਛੇ ਜ਼ੀਰੋ ਲੱਗ ਜੇ ਤੇ ਦਸ ਹਜ਼ਾਰ ਸੌ ਬਣਦਾ ਆ। ਇਹਦੇ ਪਿੱਛੇ ਦੋ ਜ਼ੀਰੋਆਂ ਲਾ, ਦੋ ਜ਼ੀਰੋ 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 ਲਾਈ ਚੱਲ, ਜ਼ੀਰੋ ਕਿੱਡੀ ਵੱਡੀ ਚੀਜ਼ ਆ। ਤੇ ਜ਼ੀਰੋ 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 ਲਾ ਕੇ ਵੀ ਕਿੱਥੇ ਕਰੋੜਾਂ ਤੱਕ ਕੰਮ ਜਾਂਦਾ।
ਹੂੰ
ਇੱਕ ਮੈਂ ਜ਼ੀਰੋ ਹੀ ਚੰਗਾ ਆ ਭਰਾਵਾ, ਮੈਂ ਕਰੋੜਾਂ ਵਰਗਾ ਆ, ਮੈਂ ਕਰੋੜਾਂ ਵਰਗਾ ਆ ਮੈਂ।
ਬਿਲਕੁਲ ਤੁਸੀਂ ਜ਼ੀਰੋ ਆ, you are ਜ਼ੀਰੋ. ਸਾਰੇ ਵੀਰੇ ਤੂੰ, ਸਾਰੇ ਭਾ ਤੂੰ ਵੀ ਜ਼ੀਰੋ, ਮੰਨੂ ਤੂੰ ਵੀ ਜ਼ੀਰੋ।
ਸਾਰੇ ਇਹ ਵੀ ਜ਼ੀਰੋ, ਸਾਰੇ ਜ਼ੀਰੋ, ਸਾਡਾ ਸਾਰਾ ਟੱਬਰ ਹੀ ਜ਼ੀਰੋ ਆ। ਅਸੀਂ ਕਰੋੜਾਂ ਵਰਗੇ ਹੀ ਆ ਭਰਾਵਾ। ਅੱਧਾ ਕਹੀ ਜਾਵੇ ਬੰਦਾ, ਉਹ ਇੰਨੀ ਗੋਲੀ ਨਹੀਂ ਬਣਦੀ, ਮੂੰਹ ਠੰਡਾ ਰਹਿ ਵੜ ਦਵਾਈ ਦਿਮਾਗ ਨੂੰ ਫਸਾ ਕੇ ਵੜ ਮੇਰੇ ਭਰਾਵਾ।
ਦਵਾਈ ਖਾਓ ਪਹਿਲਾਂ।
ਪਾੜੀ ਮੈਂ ਰੱਖ ਦੇ ਅੰਦਰ। ਕਿੱਥੇ ਆ ਸਾਡੇ ਦਿਲ ਦੀ
ਮੈਂ ਵੀ ਗਾਉਂਦਾ।
ਰਾਹਾਂ ਵਿੱਚ ਵਸਾਈਆਂ ਪਲਕਾਂ, ਬੜੇ ਦਿਨਾਂ ਤੋਂ ਪਾ ਕਰਾ ਦੇ ਰੱਬਾ, ਸੋਹਣੀ ਕੁੜੀ ਦੇ ਨਾਲ ਮੇਲ ਕਰਾ ਦੇ ਰੱਬਾ।
ਹੂੰ
ਘਰ ਵਾਲੀ ਹੈਗੀ ਲੈ ਆਈ।
ਉਹ ਤਾਂ ਫਿਰ ਫਿਰ ਮੇਰੀ ਘਰ ਵਾਲੀ ਤਾਂ ਮੇਰੀ ਘਰ ਵਾਲੀ ਆ ਭਰਾਵਾ, ਰੱਬ ਰੂਪੀ ਕੁੜੀ ਆ, ਤਾਂ ਮੇਰੀ ਬੁੜੀ ਆ।
ਇੱਧਰ ਨੂੰ ਕਰਿਆ ਮੂੰਹ ਮਾੜਾ।
ਹਾਂਜੀ।
ਹੂੰ।
ਲਾ ਕੇ ਮੁੰਡੇ ਨੇ ਆਂਦੇ ਚਿਪਸ ਭਾਬੀ ਖਾਈ ਜਾਂਦੀ।
ਆਹੋ, ਦੇਖ ਲੈ।
ਮੰਮਾ ਲਾਂਦੇ ਪਏ ਬਾਹਰ ਝਾੜੂ ਤੇ ਮੈਂ ਇੱਥੇ ਆ ਗਈ ਆ ਮੰਮਾ ਕੋਲ, ਤੇ ਫੇਰ ਉੱਡ ਗਿਆ।
ਹੈਂ, ਏਦਾਂ ਹੀ ਕਰਦਾ ਇਹ ਰੋਜ਼। ਇੱਧਰੋਂ
ਹਾਏ ਹਾਏ, ਚੱਲ ਗਿਆ ਫੇਰ।
ਉੱਧਰ ਵੀ ਜਾਈ ਜਾਣਾ।
ਮੰਮਾ, ਝਾੜੂ ਸਹੀ ਆ? ਬਾਹਰ ਹਵਾ ਠੰਡੀ ਠਾਰ ਆ ਅੱਜ ਬਈ। ਸਾਡੇ ਉਹ ਉੱਥੇ ਸਾਹਮਣੇ ਮੇਲਾ ਆ। ਮੰਮਾ, ਪੀਰਾਂ ਦੀ ਜਗ੍ਹਾ ਤੇ ਮੇਲਾ
ਜਠੇਰੇ ਆ ਕਿਤੇ।
ਆ? ਓਕੇ ਓਕੇ, ਠੀਕ ਆ। ਜਠੇਰੇ ਆ ਕਿਸੇ ਦੇ, ਸਾਨੂੰ ਨਹੀਂ ਪਤਾ। ਮੇਲਾ ਉੱਥੇ।
ਔਰਤ ਖਾਂਦਾ ਬਬਲ ਗਮ ਭੇਂਡੀ ਕੱਢ ਕੱਢ ਛੱਡਦਾ।
ਇਹੀ ਖਾਂਦਾ ਆ।
ਆਹ ਤੇ ਕਿੰਨੀ ਇਹਦੀ ਜੇਬ ਵਿੱਚ ਵੀ ਪੈਕਟ ਜਿਹਾ ਪਿਆ ਹੋਇਆ।
ਪਿਆ ਕਿੰਨੀਆਂ ਆ ਉਹ ਤੇ ਪਈਆਂ ਅੰਦਰ।
ਮੈਂ ਨਾ ਵਿਹੜੇ 'ਚ ਨਾ ਦਿੱਤੀ ਦਿੱਤੀ ਵਿਹੜੇ 'ਚ
ਆਹੋ। ਮੈਨੂੰ ਮੈਨੂੰ ਬਤਾ ਦੋ ਚੀਜੀ ਖਾ ਲਵਾਂ। Thank you. ਬੈਠ ਜਾਓ।
ਮੈਨੂੰ ਲੱਗਦਾ ਜਿਹੜੀ ਖਾਂਦਾ ਇਹ ਗੰਦ ਜਿਹਾ ਇਹਦੇ ਨਾਲ ਹੀ ਹੋਇਆ ਖੰਘ ਰਹੀ ਸ਼ਾਇਦ।
ਇਹ ਖਾਣੀਆਂ ਨਹੀਂ ਚਾਹੀਦੀਆਂ, ਗੰਦੀਆਂ।
ਇਹ ਕਿਹੜੀ ਸਹੀ ਆ ਇਹ ਰਬੜ ਜਿਹੀ।
ਹੂੰ।
ਉਹ ਜਿਹਨੂੰ ਇਹਨੇ ਘੱਲਿਓ ਦੇਖ ਕੇ ਫੇਰ ਦੌੜ ਆਇਆ। ਕੱਲ ਨੂੰ ਕਹਿੰਦਾ ਐਤਵਾਰ ਆ ਕਰਾ ਲਓ ਸਾਫ। ਮੈਂ ਕਿਹਾ ਭਰਾਵਾ ਸਾਤੋਂ ਪੈਸੇ ਨਹੀਂ ਅਜੇ, ਉਦਾਂ ਹੀ ਘਲਾਤਾ ਮੈਂ। ਕਹਿੰਦੇ ਫੇਰ ਅੱਟ ਕੇ ਦੇ ਦਿਓ। ਮੈਂ ਕਿਹਾ ਨਹੀਂ।
ਫੇਰ
ਹਾਂ, ਕੱਲ ਨੂੰ ਆਪਾਂ ਸ਼ਾਇਦ ਉਧਰ ਨੂੰ ਜਾਣਾ ਹੋਵੇ
ਆਹੋ।
ਐਤਵਾਰ।
ਉਹਦੇ ਬਈ ਜਠੇਰਿਆਂ ਦਾ ਮੇਲਾ ਇੱਥੇ, ਸੰਗਤ ਬਹੁਤ ਜਾਂਦੀ ਪਈ ਆ। ਹੈਂ, ਟਰੈਕਟਰ। ਹੂੰ। ਮੈਨੂੰ ਸਾਡੇ ਨੂੰ ਰਾਤ ਹੋ ਗਿਆ ਬੁਖਾਰ ਬਹੁਤ ਜ਼ਿਆਦਾ। ਇਹਨੂੰ ਇੰਨਾ ਬੁਖਾਰ ਵਿਚਾਰੇ ਨੂੰ ਰਾਤ।
ਸਾਰੀ ਦਿਹਾੜੀ ਏਦਾਂ ਫਿਰਦਾ ਰਹਿੰਦਾ ਟੱਪਦਾ। ਆਹ ਦੇਖ ਤਾਂ ਕੀ ਕਰਾਂ ਮੈਂ ਇੱਥੇ।
ਮੈਨੂੰ ਆ ਜਾ ਇੱਧਰ, ਧੁੱਪੇ ਨਾ ਖੇਮ, ਧੁੱਪ 'ਚ ਹੁੰਦਾ ਹੀ ਆ।
ਹੈਂ?
ਹਾਂਜੀ ਪੁੱਤ, ਉਹ ਕੀ ਆ? ਕੀ ਆ ਉਹ?
ਨੰਨੂ,
ਮਨ ਤੁਸੀਂ ਇੱਧਰ ਆ ਜਾਓ, ਠੀਕ ਆ? ਤੁਸੀਂ ਨਾ ਉੱਧਰ ਜਾਣਾ।
ਤੂੰ ਚੱਲ ਵਿਹੜੇ 'ਚ। ਹਾਂ, ਫੱਪ ਆ ਪਾਣੀ 'ਚ ਫੱਪ।
ਕੀ ਹੱਪ? ਚਲੋ ਚੱਲੀਏ ਆਪਾਂ, ਚੱਲੀਏ ਆਪਾਂ।
ਹਾਂ, ਫੱਪ ਆ ਪਾਣੀ 'ਚ, ਪਾਣੀ 'ਚ ਫੱਪ
ਪਾਣੀ 'ਚ ਫਾਪਾ। ਓਕੇ।
ਹੈਗਾ। ਲੰਬਾ ਤਾਂ ਵਧੀਆ ਲਿਆਏ ਆ, ਪੀਲਾ ਵੀ ਓਦਾਂ ਤਾਂ ਹਜੇ ਤਾਂ ਠੀਕ ਹੈ, ਪਰ ਮੂਹਰੋਂ ਹਲਕਾ ਲੈ, ਮੂਹਰੋਂ ਭਾਰਵਾ ਲਿਆਂਦਾ।
ਹਾਂ,
ਚੱਲ ਬੁੱਤਾ ਰੇੜੀ ਤਾਂ ਹੈਗਾ ਹੀ ਆ, ਦਸ ਦਿਨ ਸੌਖੇ ਨਿਕਲਣੇ।
ਚਲੋ ਕੋਈ ਨਾ।
ਛੋਟੇ ਮਾਪਿਆਂ ਦਾ ਫਿਰਦਾ ਨੀ ਮਨ।
ਕੁਰਕੁਰੇ ਕਹਿੰਦਾ, ਕੁਰਕੁਰੇ।
ਹੈਂ?
ਦੇਖਿਓ ਕੀ ਕਰਦੇ ਅੰਦਰ।
ਹਾਂ।
ਲੋ ਵੀ ਸਾਡੇ ਮੁੰਡਿਆਂ ਦੇ ਕੰਮ, ਸਾਡੇ ਮੁੰਡਿਆਂ ਦਾ ਕੰਮ ਦੇਖ ਲਓ। ਕਹਿੰਦਾ ਪੈਸੇ ਇਹਦੇ ਚ ਭੇਜ।
ਮੈਨੂੰ ਚੱਲ ਤੈਨੂੰ ਨਵਾਵਾਂ ਜੀ। ਵੀ ਹੁਣ ਮੈਂ ਲੱਗੀ ਆਪਣੇ ਕਮਰੇ ਦੀ ਸਫਾਈ ਕਰਨ, ਕਿਉਂਕਿ ਖਲਾਰਾ ਬਹੁਤ ਹੀ ਜ਼ਿਆਦਾ ਪੈ ਚੁੱਕਾ ਆ। ਤੇ ਆਪਾਂ ਮੈਂ ਕਮਰੇ ਦੀ ਸਫਾਈ ਕਰ ਲਵਾਂ। ਤੇ ਰਾਤ ਵੀ ਕਿੰਨਾ ਜ਼ਿਆਦਾ ਖਲਾਰਾ ਪੈ ਚੁੱਕਾ ਸੀ ਕਮਰੇ ਦੇ ਵਿੱਚ, ਤੇ ਇਸ ਕਰਕੇ ਮਨਵੀਰ ਜਿਹੜਾ ਸਾਡਾ ਬਹੁਤ ਜ਼ਿਆਦਾ ਖਲਾਰਾ ਪਾਉਂਦਾ ਆ। ਮੈਂ ਕੱਪੜੇ ਵੀ ਧੋਣੇ ਆ, ਕੱਪੜੇ ਸਾਡੇ ਮਸ਼ੀਨ ਲਾਉਣ ਵਾਲੀ ਆ, ਕੱਪੜੇ ਬਹੁਤ ਜ਼ਿਆਦਾ ਹੋ ਚੁੱਕੇ ਆ। ਆਹ ਦੇਖ ਲਓ ਵੀ ਇਹਦੀਆਂ ਸੈਂਟ ਫਰੈਸ਼ ਸੌ ਰੁਪਏ ਦੀਆਂ, ਜੇ ਮੁੰਡਾ ਦੇਖ ਲਵੇ ਤੇ ਉਹਨੇ ਮੰਗਣੀਆਂ, ਉਹਨੇ ਕਹਿਣਾ ਮੈਨੂੰ ਦੋ। ਅਸੀਂ ਇਹਨੂੰ ਇਹ ਚੀਜ਼ਾਂ ਦੇਈ ਦੀਆਂ ਨਹੀਂ ਆ। ਕੰਮ ਕਰ ਲਈਏ ਅਸੀਂ। ਕੀ ਕਹਿੰਦੇ? ਕੀ ਪਤਾ ਨੀ ਕੀ ਕਰਦੇ ਪਏ, ਗੱਲ ਕਰਦੇ ਗੱਲ ਕਰਦੇ ਆ। ਮੈਨੂੰ ਲੱਗਾ ਪਤਾ ਨਹੀਂ ਕੀ ਹੌਲੀ ਹੌਲੀ ਕਹਿੰਦਾ। ਭਾਈ ਦਾ ਫੋਨ ਆਇਆ। ਹੁਣ ਮੈਂ ਕਮਰੇ ਆਪਣੇ ਤੋਂ ਲਾ ਲਵਾਂ ਝਾੜੂ ਪੋਚਾ। ਸਾਡਾ ਕੰਮ ਬਹੁਤ ਜ਼ਿਆਦਾ। ਹਾਂਜੀ, ਉਹ ਤਾਂ ਝਾੜੂ ਨਹੀਂ ਟੱਪੀ ਦਾ। ਚਲੋ ਮੈਂ ਹੁਣ ਕਮਰੇ 'ਚ ਝਾੜੂ ਫੇਰ ਲਵਾਂ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਕੀ ਹੋ ਗਿਆ ਤੁਹਾਨੂੰ?
ਉਹਨਾਂ ਦੀ ਸਿਹਤ ਨਹੀਂ ਠੀਕ ਆ,
ਹਾਏ ਭਰਾਵਾ, ਸਿਹਤਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ।
ਬਹੁਤ ਬੁਰਾ ਹਾਲ। ਆਹ ਚੀਜ਼ਾਂ ਦਰਦ ਆ।
ਇੱਥੇ ਆ ਜਾਓ।
ਆ ਦੇਖੀ ਤਾਂ ਮੈਨੂੰ ਹੈ, ਆਹ ਦੇਖ ਰੀਤੀ ਆ ਆ ਆ ਆ ਆ ਬਹੁਤ ਜ਼ਿਆਦਾ ਦਰਦ ਕਰਦਾ।
ਅਸੀਂ ਹੋ ਗਏ ਆ ਫ੍ਰੀ ਕੰਮਕਾਰ ਕਰਕੇ ਆਪਣਾ। ਹਾਂ, ਜਿੱਦਾਂ ਨਾ ਸਵੈਲਿੰਗ ਹੋਈ ਹੁੰਦੀ ਏਦਾਂ ਵਾ।
ਅੱਜ ਨਹੀਂ ਠੀਕ।
ਅਸੀਂ ਹੁਣ ਬੈਠੇ ਹੋਏ ਆ। ਮਨਵੀਰ ਸਾਡਾ ਜਿਹੜਾ ਆ ਉਹ ਨਾਲ ਗਿਆ ਆ ਪਿੱਕੂ ਦੇ, ਤੇ ਅਸੀਂ
ਮਨ ਨੂੰ ਤਾਂ ਕੰਮ ਕਰ ਕਰਦਾ ਹੀ ਨਹੀਂ, ਪਤਾ ਨੀ ਧੱਕੇ ਨਾਲ ਕਰਨ ਡਏ ਆ, ਧੱਕੇ ਨਾਲ ਕਰਦੇ।
ਧੱਕੇ ਜੇ ਨਾ ਕਰਨ ਦਾ, ਧੱਕੇ ਨਾਲ ਲੱਗੇ ਕੰਮ ਕਰਨ।
ਨਹੀਂ ਤਾਂ ਪਰ ਹਾਰ ਨਹੀਂ ਮੰਨਣ ਵਾਲੇ ਸੀ, ਪਰ ਹੁਣ ਬੁਰਾ ਹਾਲ ਹੋ ਗਿਆ ਬਹੁਤ ਜ਼ਿਆਦਾ।
ਤੇ ਹਾਲਤ ਜ਼ਿਆਦਾ ਬਹੁਤ ਬੁਰੀ ਹੋਈ ਪਈ ਆ।
ਬਾਬੇ ਦੇ ਚਲੇ ਗਏ ਨਾ ਉੱਪਰ ਥਲੀ,
ਹਾਂ, ਉਹ ਏਦਾਂ ਹੋ ਗਈ ਨਾ ਆਪਾਂ।
ਉਹਨਾਂ ਦਖੇਵਾ ਬਹੁਤ ਪਿਛਲਾ ਦਖੇਵਾ ਉਤਰਦਾ ਨਹੀਂ।
ਹਾਂ, ਇੱਧਰੋਂ ਮੰਮਾ ਉਹ ਆਉਂਦੀ ਆ, ਇੱਧਰ ਨੂੰ ਆਓ।
ਮੈਂ ਕਿਹਾ ਇੱਧਰਲਾ ਦਖੇਵਾ, ਪਿਛਲਾ ਦਖੇਵਾ ਉਤਰਦਾ ਨਹੀਂ, ਗਾਂਹ ਦਾ ਫੇਰ ਸ਼ੁਰੂ ਕਰ ਲਈਦਾ ਸੀ।
ਪਤਾ ਕੀ ਹੋਇਆ?
ਜੇ ਇੱਕ ਵਾਰ ਬਾਬੇ ਦੇ ਲੈ ਆਈਏ ਤੇ ਉਹ ਉਦੋਂ ਜ਼ਿਆਦਾ ਕੰਮ ਖਰਾਬ ਆ।
ਹਮ,
ਤੀਜੀ ਵਾਰੀ ਫੇਰ ਚਲੇ ਗਏ।
ਹਾਂਜੀ, ਕਿਉਂਕਿ ਮੈਂ ਤਾਂ ਜਾਣਾ ਨਹੀਂ ਸੀਗਾ, ਉਹ ਸਿਰਫ ਅਸੀਂ ਅਹ, ਸੁੱਖਿਆ ਸੀਗਾ ਆਪਣਾ ਰੋਡ ਪ੍ਰਸ਼ਾਦ ਸੁੱਖਿਆ ਸੀਗਾ ਘਰੇ ਘਰੋਂ ਜਾਣਾ, ਕਿਉਂਕਿ ਕੋਈ ਗੱਲ ਹੋ ਗਈ ਸੀਗੀ, ਇਸ ਕਰਕੇ ਆਪਾਂ ਸੁੱਖਿਆ ਸੀਗਾ ਤੇ ਸਾਨੂੰ ਫੇਰ ਸਾਨੂੰ ਜਾਣਾ ਪਿਆ।
ਹਾਂ, ਤਾਂ ਕਰਕੇ ਸਾਨੂੰ ਫੇਰ ਦੁਬਾਰੇ ਤੀਜੀ ਵਾਰੀ ਜਾਣਾ,
ਸਾਡੀ ਮਜਬੂਰੀ ਸੀਗੀ, ਸਾਨੂੰ ਜਾਣਾ ਪਿਆ। ਤੇ ਅਵਲ ਤਾਂ ਅਸੀਂ ਜਾਣਾ ਨਹੀਂ ਸੀ, ਹਜੇ ਰੁੱਕ ਕੇ ਜਾਣਾ ਸੀਗਾ। ਤੇ ਗਾ ਹੁਣ ਦੇਖੋ ਹੁਣ ਬਾਬਾ।
ਕਿਉਂਕਿ ਸਾਡੇ ਘਰ ਜੱਦੀ ਜਗ੍ਹਾ ਸੀਗੀ ਸ਼ੁਰੂ ਤੋਂ, ਅਸੀਂ ਚਿਰਾਗ ਕਰਦੇ ਪਏ ਆ, ਇਸ ਕਰਕੇ ਸਾਨੂੰ ਜ਼ਰੂਰੀ ਜਾਣਾ ਪੈਂਦਾ ਹਰ ਸਾਲ।
ਹਾਂਜੀ, ਜ਼ਰੂਰੀ ਜਾਣਾ ਪੈਂਦਾ,
ਪਰ ਜਿਹੜੀ ਸਾਤੋਂ ਮਾੜੀ ਜਿਹੀ ਭੁੱਲਣਾ ਹੋ ਗਈ, ਉਹਦੇ ਕਰਕੇ ਦੁਬਾਰੇ ਫੇਰ ਜਾਣਾ।
ਫੇਰ ਜਾਣਾ ਪਿਆ।
ਤੇ ਹੂੰ ਸਾਨੂੰ ਏਦਾਂ ਲੱਗਦਾ।
ਅਜੇ ਵੀ ਅਸੀਂ ਕਹਿੰਦੇ ਸਾਡੀ ਪੂਰੀ ਨਹੀਂ ਹੋਈ ਹਜੇ। ਹਜੇ ਵੀ ਇੱਦਾਂ ਲੱਗਦਾ,
ਤੇ ਬਾਕੀ ਜੋ ਵੀ ਆ, ਚਲੋ ਬਾਬੇ ਨੂੰ ਜੋ ਵੀ ਆ ਮਨਜ਼ੂਰ ਹੀ ਹੋਊਗਾ।
ਹਜੇ ਵੀ ਕੋਈ ਕਮੀ ਪੇਸ਼ੀ ਰਹਿੰਦੀ ਹੈ।
ਤੇ ਬਾਕੀ ਸਾਡਾ ਜਾਣ ਦਾ ਕੋਈ ਏਦਾਂ ਨਹੀਂ ਸੀਗਾ ਕਿ ਅਸੀਂ ਸ਼ੌਂਕ ਨੂੰ ਗਏ ਆ ਜਾਂ ਸਾਡਾ ਹਨਾ, ਚਲੋ ਬਾਬੇ ਦਾ ਤਾਂ ਹਰ ਇੱਕ ਕੋਈ ਸ਼ੌਂਕ ਨੂੰ ਜਾਂਦਾ ਆ।
ਹਮ ਹਮ। ਹਾਂ,
ਤੇ ਪਰ ਸਾਨੂੰ ਅਸੀਂ ਪਹਿਲਾਂ ਜਦੋਂ ਹੋ ਕੇ ਆਏ ਸੀ ਉਦੋਂ ਏਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ, ਕੋਈ ਟੈਨਸ਼ਨ ਨਹੀਂ ਸੀਗੀ, ਪਰ ਐਤਕੀ ਅਸੀਂ ਥੋੜ੍ਹਾ ਜਿਹਾ ਮਜਬੂਰੀ 'ਚ ਗਏ ਸੀਗੇ।
ਉਦੋਂ ਜਾਂਦੇ ਰਹੇ, ਆਣਾ ਚੱਲ ਜਾਣਾ, ਸਹੀ ਤਰੀਕੇ ਨਾਲ ਨਹੀਂ ਗਏ।
ਹਾਂ, ਆਣਾ ਚੱਲ ਜਾਣਾ, ਆਣਾ ਚੱਲ ਜਾਣਾ। ਹਾਂਜੀ।
ਹਜੇ ਵੀ ਸਾਨੂੰ ਇੱਦਾਂ ਲੱਗਦਾ ਵੀ ਸਾਡਾ ਕੋਈ ਕੰਮ ਅਧੂਰਾ ਰਹਿੰਦਾ ਹੈ, ਉਹ ਪੂਰਾ ਹੋਇਆ ਨਹੀਂ।
ਹਾਂ, ਚਲੋ ਕੋਈ ਗੱਲ ਨਹੀਂ, ਬਾਬਾ ਭਲੀ ਕਰੂ।
ਉਹਨਾਂ ਨੂੰ ਬਾਬਾ ਹੀ ਜਾਣੀ ਜਾਣਾ ਕਿ ਨਹੀਂ, ਜੋ ਪਰਮਾਤਮਾ
ਹਾਂ। ਅਹ ਕੱਲ ਨੂੰ ਹੈਗੀ ਵਿਸਾਖੀ।
ਜੇ ਤਾਂ ਜਿਹੜੀ ਕੋਈ ਰੁਕਾਵਟ ਪਈ ਸੀ ਉਹ ਪੂਰੀ ਹੋ ਜਾਊਗੀ ਤਾਂ ਬਾਬਾ ਸਾਨੂੰ ਮਾਫ ਕਰ ਦਊਗਾ, ਜੇ ਥੋੜੀ ਬਹੁਤੀ ਹੋਈ ਤਾਂ ਆਪੇ ਹੀ।
ਕੱਲ ਨੂੰ ਵਿਸਾਖੀ ਹੈ ਨਾ?
ਹਾਂ, ਗੱਲ ਵੀ ਕਰ ਤੇਰਾਂ ਤਰੀਕ ਨੂੰ
ਕੱਲ ਨੂੰ ਵਿਸਾਖੀ ਆ, ਤੇਰਾਂ ਤਰੀਕ ਦੀ ਵਿਸਾਖੀ ਆ। ਤੇ
ਸਭ ਨੂੰ ਖੁਸ਼ੀਆਂ ਭਰੀਆਂ ਵਧਾਈ ਕਰਨ।
ਸਹੀ ਗੱਲ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ।
ਹਾਂ, ਹੈ ਨਾ,
ਤੇ ਬਾਕੀ ਇਹ ਮਨਵੀਰ ਸਾਡਾ ਜਿਹੜਾ ਹੈ ਵਿਕਰਮ ਦੇ ਨਾਲ ਗਿਆ ਹੋਇਆ, ਜਿੱਦ ਬਹੁਤ ਕਰਦਾ ਪਿਆ ਸੀਗਾ, ਕਹਿੰਦਾ ਕਿ ਮੈਂ ਨਾਲ ਜਾਣਾ, ਨਾਲ ਜਾਣਾ, ਕਿਉਂਕਿ ਜਿਹੜਾ ਸਾਡਾ ਫੋਨ ਆ ਉਹ ਖਰਾਬ ਹੋ ਚੁੱਕਾ ਆ, ਉਹਦਾ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੋ ਗਿਆ।
ਜ਼ਿੱਦ ਕਰਦਾ ਹੈ।
ਤੇ ਜਦੋਂ ਅਸੀਂ ਉਹਨੂੰ ਚਾਰਜਰ ਲਗਾਇਆ, ਮੰਮਾ ਲੀਡ ਫੜਾਇਓ, ਜਿਹੜੀ ਲੀਡ ਉਹ ਟੁੱਟ ਗਈ ਆ, ਆਹ ਥੱਲੇ ਡਿੱਗੀ, ਆਹ ਥੱਲੇ ਫੜਾਇਓ। ਸਾਡੀ ਜਿਹੜੀ ਲੀਡ ਆ ਉਹਨੂੰ ਚਾਰਜਰ ਜਿਹੜਾ ਸੀਗਾ, ਮੈਂ ਇਹ ਚੀਜ਼ ਤੇ ਬਹੁਤ ਹੈਰਾਨ ਆ ਕਿ ਅਸੀਂ ਚਾਰਜਰ ਲਾਇਆ ਸੀ ਫੋਨ ਦੇ ਲਓ ਮੰਮਾ ਹਨਾ, ਹੁਣ ਆ ਆ ਸਾਰੀ ਢਲ ਗਈ ਆ, ਦੇਖ ਲਓ ਆਹ ਦੇਖੋ ਸਾਰੀ।
ਹਾਏ ਹਾਏ, ਢਲ ਗਏ, ਖਰਾਬ ਹੋ ਗਏ
ਤੇ ਇਹ ਇਦਾਂ ਹੋਈ।
ਹਨਾ।
ਇਹ ਵੀ ਉਹੀ ਫੋਨ ਦੇ ਨਾਲ ਲਈ ਸੀਗੀ ਜਿਹੜਾ ਫੋਨ ਖਰਾਬ ਹੋਇਆ, ਇਹ ਵੀ ਉੱਥੋਂ ਸੇਠੀ ਤੋਂ ਲੈ ਕੇ ਆਈ ਸੀ।
ਇਧਰੋਂ ਸਹੀ,
ਤੇ ਇਹ ਵੀ ਲੀਡ ਖਰਾਬ ਹੋ ਗਈ, ਨਹੀਂ ਤਾਂ ਅੱਜ ਤੱਕ ਜਿੰਨੀਆਂ ਵੀ ਲੀਡਾਂ ਆ ਆਪ ਤੋੜੀਆਂ ਹੋਣਗੀਆਂ, ਪਰ ਕਦੀ ਏਦਾਂ ਨਹੀਂ ਹੋਈ ਹਨਾ ਮੰਮਾ।
ਕਦੀ ਏਦਾਂ ਨਹੀਂ।
ਬੇਕਾਰ ਲੀਡਾਂ ਆ ਰੱਖੀਆਂ, ਪੈਸਾ ਵੀ ਬੰਦਾ ਖਰਚ ਲੈਂਦਾ ਆ ਤੇ ਫੋਨ ਵੀ, ਚੀਜ਼ਾਂ ਵੀ, ਉਹੀ ਤਾਂ ਗੱਲ ਆ, ਦੁਖੀ ਹੋ ਜਾਂਦਾ ਬੰਦਾ।
ਹਾਂ, ਉਹੀ ਗੱਲ ਗੱਲ ਜੇ ਵੀ ਨਹੀਂ ਬਣਦੀ। ਸਹੀ ਗੱਲ।
ਪਤਾ ਫੋਨ ਵੱਲੋਂ ਕਿੰਨਾ ਮਨ ਦੁਖੀ ਹੁੰਦਾ ਆ, ਪੈਸਾ ਲੱਗਾ ਆ, ਕੋਈ ਮਾੜੀ ਮੋਟੀ ਚੀਜ਼ ਥੋੜਾ ਆ, ਦੁੱਖ ਤਾਂ ਲੱਗਦਾ ਹੀ ਆ।
ਸਿਹਤ ਖਰਾਬ ਹੋਈ ਅੱਜ ਤਿੰਨ ਚਾਰ ਦਿਨ ਹੋ ਗਏ, ਠੀਕ ਨਹੀਂ।
ਹੋਰ ਇਹ ਤਾਂ ਸਾਡੇ ਭੁੰਡੀਆਂ ਇੰਨੀਆਂ ਜ਼ਿਆਦੀਆਂ ਨਾ,
ਪਤਾ ਨਹੀਂ ਕਿੱਥੋਂ ਆਉਂਦੀਆਂ ਇਹ। ਦਵਾਈਆਂ ਵੀ ਜਿੰਨੀਆਂ ਮਰਜ਼ੀ ਖਾਈ ਜਾ, ਕੋਈ ਫਰਕ ਨਹੀਂ ਪੈਂਦਾ। ਦਵਾਈਆਂ ਵੀ ਹਲਕੀਆਂ ਦਿੰਦੇ ਲੱਗਦੇ ਨਹੀਂ ਤਾਂ
ਕੀ ਪਤਾ ਰੱਬ ਹੀ ਜਾਣੇ।
ਹਨਾ।
ਆ ਮੇਰੇ ਕੁਛ ਹੈਗਾ ਆ, ਮੈਂ ਵੀ ਕਹਾਂ ਮੇਰੇ ਕੀ ਲੱਗਾ ਆ, ਲਿੱਥਣ ਹੀ ਨਹੀਂ ਦਿਆ ਹੈਗਾ।
ਨਾ ਆ ਆ ਆਟਾ ਦੇ ਵਿੱਚ
ਅੱਛਾ ਲੱਗਾ ਦੇ ਆਟਾ ਲੱਗਾ ਸੀ।
ਆਟਾ ਜਿਹਾ
ਮੈਂ ਕਦੋਂ ਦਾ ਕਹਿੰਦੀ ਮੈਂ ਮੇਰੇ ਸਿਰ ਤੇ ਨਾ ਕੁਛ ਹੈਗਾ ਲੱਗਾ ਕੁਛ ਇੱਥੇ।
ਗਰਮ ਹੋ ਗਈ ਹੋਣੀ, ਢਲ ਗਈ ਆ।
ਆਹੋ, ਆਪਾਂ ਸਾਰੇ ਨਾ ਸਵਿਚ ਸਹੀ ਕਰਵਾਈਏ ਹਨਾ,
ਇਹ ਸਾਰੀ ਫਿਟਿੰਗ ਕਰਾਉਣ ਵਾਲੀ ਹੈ ਸਹੀ।
ਫਿਟਿੰਗ ਕਰਵਾਉਣ ਵਾਲੀ ਆ ਇਹਨਾਂ ਦੀ।
ਮੈਂ ਇਹਨੂੰ ਕਿਹਾ ਕੋਈ ਚੱਜ ਦਾ ਬੰਦਾ ਲਿਆ, ਪੈਸੇ ਲੱਗ ਵੀ ਜਾਣਗੇ ਤੇ ਅਗਲੇ ਨੂੰ ਦੁਖਦਾ ਵੀ ਜਦ ਹੁਣ ਆਪਾਂ ਕਰਾਉਂਦੇ ਹੀ ਉਦਾਂ ਦੇ ਆ ਤਾਂ ਉਹ ਸਹੀ ਨਹੀਂ ਕਰਕੇ ਜਾਂਦੇ ਪੂਰਾ।
ਹੂੰ ਹਾਂ, ਉਹ ਤਾਂ ਗੱਲ ਆ। ਉਹ ਬਾਹਰਲੇ ਸਵਿਚ ਤੇ ਚਾਰਜ ਲਾਓ ਨਾ, ਮਿੰਟੋ ਮਿੰਟ ਮੰਮਾ ਫੁੱਲ ਹੋ ਜਾਂਦਾ।
ਇਹ ਆ ਆ ਵਿੱਚ ਖਰਾਬ ਨਹੀਂ ਹੋਇਆ ਆ, ਜਦੋਂ ਆਪਾਂ ਇਨਵੈਟਰ ਵੀ ਇਹਦੇ ਕਰਕੇ ਬੰਦ ਹੋਇਆ ਇੱਧਰ।
ਹਾਂ, ਚਲੋ ਕੋਈ ਨਾ, ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲਬਾਤ।
ਹੁਣ ਗਏ ਸੀ ਉਹ ਇਨਵੈਟਰ ਲੈ ਜਾਂਦੇ, ਇਨਵੈਟਰ
ਹੈ ਇਨਵੇਟਰ ਉਹ ਲੈ ਜਾਂਦੇ ਹੁਣ।
ਉਹ ਲੈ ਜਾਂਦੀ ਤਾਂ ਉਹਦੇ ਗੇੜੇ ਕੱਢੀ ਜਾਂਦਾ ਵੈਸੇ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਫਰੂਟ ਵੀ ਲੈ ਆਇਓ ਆਉਣ ਲੱਗਿਆ, ਇਨਵੇਟਰ ਵੀ ਲੈ ਜਾਂਦੇ।
ਆਹੋ।
ਚਲੋ ਦੇਖਦੇ ਕੀ ਕਰਦੇ ਆ ਕੁਛ, ਕਿਉਂਕਿ ਜਦੋਂ ਵੀ ਇਹ ਜਾਂਦੇ ਆ ਕਦੀ ਵੀ ਇਹਨਾਂ ਨੇ ਪੂਰੀ ਤਾਂ ਪਾਈ ਨਹੀਂ ਕੋਈ ਚੀਜ਼ ਦੀ।
ਮੁੜ ਕੇ ਫੇਰ ਹੁਣ ਫੇਰ ਦੁਬਾਰੇ ਭੇਜਾਂਗੀ, ਤੇਲ ਫੂਕਦੇ ਜਾਣਗੇ।
ਮੰਮਾ ਆਪਾਂ ਆਹ ਚੌਲ ਕਢਵਾਈਏ,
ਆਹੋ ਕਢਾਉਣੇ
ਆਹ ਚੌਲ ਜਿਹੜੇ ਆ ਨਾ ਇਹ ਕਢਵਾਈਏ ਤੇ ਆਪਾਂ ਇਹ ਵੀ।
ਅੱਜ ਸੌਰਵ ਨਾ ਇੱਥੇ ਇਹਨੂੰ ਆਣ ਲੱਗ, ਮੈਂ ਕਹਿੰਨੀ ਆ ਚੱਕੀ ਆ ਜਾਂ ਚੱਕ ਝੰਡੀਆਂ ਨਾ ਸਿੱਟ ਆਈ,
ਹਾਂ, ਅੱਛਾ
ਮੋਟਰਸਾਈਕਲ ਤੇ ਰੱਖ ਆਈ,
ਚਲੋ ਸਹੀ ਆ।
ਇਹਨੂੰ ਕੱਢ ਦੇਣੀ ਚਾਵਲ।
ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ, ਵਿਕਰਮ ਹੁਣੀ ਆਉਂਦੇ ਆ, ਤੁਹਾਡੇ ਨਾਲ ਕਰਦੇ ਆ ਗੱਲ। ਤੇ ਹਜੇ ਸਾਡੇ ਕੱਪੜੇ ਧੋਣ ਵਾਲੇ ਆ, ਕੱਪੜੇ ਸਾਡਾ ਦਿਲ ਨਹੀਂ ਕਰਨ ਸਾਡਾ ਦਿਲ ਨਹੀਂ ਕਰਨ ਦਿਆ ਕੱਪੜੇ ਕੁੱਪੜੇ ਧੋਣ ਨੂੰ।
ਅੱਜ ਤਾਂ ਫੇਰ ਨਹੀਂ ਲੱਗਦੇ ਧੋ ਹੁੰਦੇ ਵੀ। ਪਤਾ ਕੀ ਕਰੀਏ, ਇੱਕ ਦੋ ਦੋ ਪੂਰ ਧੋਵਾਂਗੇ, ਜ਼ਿਆਦਾ ਨਾ ਧੋ।
ਹੂੰ ਹਜੇ ਬਾਰਾਂ ਵਜੇ ਆ।
ਏਦਾਂ ਕਰਾਂ, ਦੋ ਚਾਰ ਪੂਰ ਧੋਣੇ ਆ, ਬਾਕੀ ਸ਼ਾਮਾਂ ਨੂੰ ਦੋ ਕੁ ਧੋ ਲਵੇ, ਏਦਾਂ ਕਰ ਹੋ ਜੇ ਸਾਹ ਲੈ ਲੈ, ਇੱਕੋ ਸਾਰੇ ਨਹੀਂ ਧੋਂਦੇ, ਮਰਨਾ ਥੋੜੀ ਆ।
ਤੇ
ਫੇਰ
ਫਿਰ ਜਦੋਂ ਮੈਂ ਲੱਗ ਗਈ ਫੇਰ ਮੰਮੀ ਫੇਰ ਨਹੀਂ ਇਹ ਗੱਲ ਟਲਦੀ ਪਈ।
ਨਹੀਂ ਫੇਰ ਖਿੱਚ ਖਿੱਚ ਕੇ ਧੋਤੇ ਤਾਂ ਕੀ ਧੋਤੇ, ਥੋੜਾ ਸਾਹ ਲੈ ਕੇ ਧੋਈ ਜਾਂਦੀ। ਇੱਕ ਸਾੜੇ ਨਹੀਂ ਧੋਂਦੇ,
ਏਦਾਂ ਕਰਦੇ ਆ ਨਾ, ਜਿਹੜੇ ਕੱਪੜੇ ਕੱਪੜੇ ਉਹ ਸਾਰੇ ਧੋ ਲੈਨੇ ਆ ਤੇ ਜਿਹੜੇ ਬਿਸਤਰੇ ਆ ਨਾ ਉਹ ਕੱਲ ਨੂੰ ਧੋ ਲਾਂਗੇ।
ਉਹ ਜਿਹੜੇ ਬਾਅਦ ਚ ਧੋ ਲੈਣੇ, ਕੱਪੜੇ ਵੀ ਜ਼ਿਆਦੇ ਨਹੀਂ ਲਾਉਣੇ।
ਕੱਪੜਿਆਂ ਦਾ ਤਾਂ ਹੁਣ ਕੀ ਕਰੀਏ ਹੁਣ, ਕਿਉਂਕਿ ਜਦੋਂ ਅਸੀਂ ਜਿੱਦਣ ਦੇ ਬਾਬੇ ਦੇ ਆਏ ਆ ਉਦਣ ਦੇ ਕੱਪੜੇ ਨਹੀਂ ਧੋਤੇ ਗਏ।
ਏਦਾਂ ਕਰਦੀ ਨਾ, ਜਿਹੜੀਆਂ ਰਜਾਈਆਂ ਦੇ ਸਾੜ ਲਾਏ ਉਹ ਧੋਣੇ ਆ ਕੱਲ੍ਹ ਨੂੰ, ਜਿਹੜੇ ਅੱਜ ਦੇ ਕੱਪੜੇ ਉਹ ਥੋੜੇ ਹੁਣ ਧੋ ਲਏ, ਦੋ ਥੋੜੇ ਸ਼ਾਮ ਨੂੰ ਧੋ ਲਏ।
ਕੱਲ ਨੂੰ। ਅੱਛਾ
ਸਾਹ ਲੈ ਕੇ ਧੋਣੇ, ਇੱਕ ਸਾਰ ਨਹੀਂ ਧੋਣੇ।
ਠੀਕ ਆ, ਚਲੋ।
ਦੋ ਤਿੰਨਾਂ ਵੇਲੀਆਂ ਹਲਕੇ ਹਲਕੇ ਧੋਈ ਜਾਂਦੀ ਨਾ, ਸਾਹ ਲੈ ਲੈ ਕੇ, ਤੇ ਪਾ ਥੋੜੀ ਲੱਗਾ ਹੈ। ਸਿਹਤ ਵੀ ਦੇਖਣੀ, ਹੁਣ ਸਿਹਤ ਹੀ ਖਰਾਬ ਹੋਣੀ।
ਪਤਾ ਨਹੀਂ ਹੋ ਕੀ ਗਿਆ ਆ।
ਮੈਨੂੰ ਤਾਂ ਆਪ ਨੀ ਪਤਾ ਲੱਗਦਾ।
ਚਲੋ ਕੋਈ ਗੱਲ ਨਹੀਂ, ਬਾਬਾ ਭਲੀ ਕਰੂ। ਤੇ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲਬਾਤ।
ਹਾਂ।
ਹਾਂਜੀ, ਮੈਂ ਲੱਗੀ ਆ ਵੀ ਕੱਪੜਿਆਂ ਦੀ ਮਸ਼ੀਨ ਲਾਉਣ, ਕਿਉਂਕਿ ਕੱਪੜੇ ਤੁਹਾਨੂੰ ਪਤਾ ਕਿ ਬਹੁਤ ਜ਼ਿਆਦਾ ਹੋ ਗਏ ਆ। ਤੇ ਹੁਣ ਆਪਾਂ ਲਾਈਏ ਮਸ਼ੀਨ।
ਆ ਸਾਰੀ ਸਾਫ ਇੱਕ
ਇਹ ਲੱਗੀ ਲਾਉਣ, ਡੱਬੇ 'ਚ ਪਾ ਲੈਣੀ ਇਹ। ਤਾਂ ਜਿਹੜੀ ਸਾਡੀ ਮਸ਼ੀਨ ਆ, ਇਹ ਜਿਹੜੀ ਆ ਬਹੁਤ ਔਖੇ ਇਹਦਾ। ਮਸ਼ੀਨ ਦਾ ਸੁੱਚ ਲਗਾਇਆ ਨਹੀਂ ਮੈਂ ਤੇ ਚਲਾਈ ਐਵੇਂ ਜਾਨੀ ਆ, ਦਿਮਾਗ ਖਰਾਬ ਹੋ ਗਿਆ ਮੇਰਾ। ਫੋਨ ਲਾਇਆ ਸੀ ਚਾਰਜਰ ਤੇ, ਤੇ ਫੋਨ ਮੇਰਾ ਚਾਰਜ ਨਹੀਂ ਹੋਇਆ। ਖਿੱਚ ਚੜ ਗਈ ਮੈਨੂੰ, ਖਿੱਚ ਚੜ ਗਈ ਮੈਨੂੰ। ਚੱਲ ਵੀ ਹੁਣ ਆਪਾਂ
ਮੋਟਰ ਚਲਾਤੀ ਹੈ ਮੈਂ।
ਓਕੇ ਗਾਇਸ, ਬਈ ਮੇਰਾ ਕੱਪੜਾ ਲੀੜਾ ਬਹੁਤ ਜ਼ਿਆਦਾ ਹੋ ਗਿਆ, ਪਾਣੀ ਵੀ ਖਤਮ ਹੀ ਸੀਗਾ। ਮੈਂ ਕਹਿੰਦੀ ਚਲੋ ਮੈਂ ਹੁਣ ਲਾ ਲਵਾਂ ਕੱਪੜਿਆਂ ਦੀ ਮਸ਼ੀਨ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਬਣੇ ਰਹੋ ਵਲੌਗ ਦੇ ਨਾਲ।
ਕੱਪੜੇ ਪਾ ਦੇ ਮਸ਼ੀਨ ਤੇ।
ਹਾਂ, ਕੱਪੜੇ ਪਾਉਣੀ ਪਹਿਲਾਂ।
ਪਾਣੀ ਲਾਤਾ ਵਿੱਚ?
ਹੋਰ ਸਰਫ ਸੀਗੀ, ਉਹ ਰਹਿ ਗਈ ਇੰਨੀ ਇੰਨੀ ਕੁ ਸਰਫ ਰਹਿ ਗਈ ਆ, ਕਿਉਂਕਿ ਸਾਨੂੰ ਸਰਫ ਅੱਜ ਮੰਗਵਾਉਣੀ ਪਈ।
ਖੁੱਲਦਾ ਨੀ, ਮੂੰਹ ਨਾ ਪਾੜ। ਹੂੰ।
ਸਰਫ ਸਾਨੂੰ ਲਾਉਣੀ ਪੈਣੀ ਹੁਣ।
ਇਹ ਆ ਪੈਕਟ ਹਲਕਾ ਵਾ।
ਆ ਐਵੇਂ ਲੈ ਆਂਦਾ ਆ।
ਇਹ ਹਲਕਾ ਆ।
ਮੈਨੂੰ ਨੀ ਕੋਈ ਵਧੀਆ ਲੱਗਦੀ ਹੈ ਸਰਫ।
ਆ ਨੀਲੀ ਵਧੀਆ ਲੱਗਦੀ ਹੈ ਨਾ, ਕੱਪੜਾ ਨਿਖਰਦਾ।
ਸਰਫ ਐਕਸਲ ਵਧੀਆ, ਸਭ ਤੋਂ ਵਧੀਆ ਸਰਫ ਐਕਸਲ।
ਹਾਂ, ਨੀਲੀ ਸਰਫ ਮੈਂ ਇਹਨੂੰ ਕਿਹਾ ਸੀਗਾ। ਇਹ ਤਾਂ ਭਾਂਡੇ ਭੁੰਡੇ ਮਾਂਜਣ ਨੂੰ ਜਾਂਦੇ ਲੋਕੀ ਜਦੋਂ ਕੋਈ ਵਿਆਹ ਸ਼ਾਦੀ ਹੁੰਦਾ। ਇਹ ਨਾ ਕੰਮਾਂ ਦੀ ਹੁੰਦੀ। ਚੱਲ ਵਿੱਚ ਲਾ ਲੈਂਦੇ ਆਪਾਂ।
ਚੱਲ
ਦੋਨੇ ਪੈਕਟ ਵਧੀਆ ਪਾ ਦੇ।
ਇਹ ਭਾਵੇਂ ਮਾੜੀ ਜਿਹੀ ਵੀ ਪਾ ਲਓ ਨਾ ਸਰਫ, ਇਹ ਫਿਰ ਵੀ ਮਤਲਬ ਸਹੀ ਆ, ਇਹਦਾ ਉਹ ਨਹੀਂ ਆ ਹੈਗਾ ਡਰ ਜਿਹਾ।
ਹੂੰ। ਚੱਲ ਵਧੀਆ ਪੈ ਗਿਆ ਦੋ ਪੈਕਟ, ਹਲਕਾ ਪੈ ਗਿਆ ਇੱਕ।
ਹੂੰ ਆ ਮੈਂ ਦੁਬਾਰਾ ਫੇਰ ਮੰਗਾਏ। ਚਲੋ ਇਹਨੂੰ ਕਰ ਲਈ ਹੁਣ ਆਪਾਂ ਮਿਕਸ।
ਵੱਡਾ ਪੈਕਟ ਲਿਆਵਾਂਗੇ ਅੱਗੇ ਵਾਂਗੂ।
ਅੱਜ ਦਿਲ ਕਰਦਾ ਸੂਜੀ ਦਾ ਕੜਾਹ ਖਾਣ ਨੂੰ, ਬਣ ਗਿਆ।
ਬਣ ਗਏ। ਸਿੱਟੇ ਪੈਂਦੇ ਨੇ।
ਹੂੰ ਦੱਸਿਓ ਵੀ ਕਿਹਦਾ ਕਿਹਦਾ ਦਿਲ ਕਰਦਾ ਉਹ ਖਾਣ ਨੂੰ।
ਸੂਜੀ ਆ।
ਮੇਰਾ ਤਾਂ ਫੇਵਰੇਟ ਆ।
ਹਮ ਆਟੇ ਵਾਲਾ ਮੇਰਾ ਜ਼ਿਆਦਾ ਫੇਵਰੇਟ ਅੰਮਾ।
ਆਟੇ ਦਾ ਵੀ ਸਵਾਦ ਲੱਗਦਾ ਇਹ ਵੀ। ਮਾੜਾ ਤਾਂ ਪ੍ਰਸ਼ਾਦ ਕੋਈ ਵੀ ਨਹੀਂ ਹੁੰਦਾ, ਪ੍ਰਸ਼ਾਦ ਪ੍ਰਸ਼ਾਦ ਹੀ ਹੈ।
ਯੈਸ, ਬਣ ਗਿਆ ਉਹ?
ਬਸ।
ਚਲੋ ਵੀ ਸਾਰੇ ਗਰਮ ਗਰਮ ਖਾ ਲੈਣਗੇ ਹਨਾ ਅੰਮਾ।
ਹਾਂ, ਪਹਿਲਾਂ ਆਪਣਾ ਕੋਟਾ ਪੂਰਾ ਕਰ, ਬਾਕੀਆਂ ਦਾ ਕੋਈ ਨੀ।
ਉਹ ਹਜੇ ਤੱਕ ਨਹੀਂ ਦਿਲ ਆਏ।
ਉਹ ਵੀ ਕਿਤੇ ਜੂਸ ਜਾਸ ਪੀਂਦੇ ਹੋਣੇ। ਨੰਨੂ ਕਹੀ ਜਾਂਦਾ ਨਾ ਜੂਸ, ਪਾਪਾ ਜੂਸ, ਪਾਪਾ ਫਰੂਟੀ।
ਜੂਸ ਫੂਟੀ ਪਾਪਾ ਚੀਜੀ ਬਲੂਨੇ ਦੇ ਬਲੀਨੇ ਦੇ ਆਣ ਕੇ ਮਿੰਟਾਂ 'ਚ ਰੋਕ ਲੈਂਦਾ।
ਚੱਲ, ਉੱਥੇ ਉਹਨੂੰ ਇੰਨਾ ਪਤਾ ਵੀ ਆ ਇੱਥੋਂ ਕੁ ਮੇਰਾ ਖਾਣਾ ਦਾਣਾ ਮਿਲਦਾ।
ਚੀਜ਼ ਮਿਲਦੀ ਆ। ਹਾਂ।
ਗਿੱਲਾ
ਹਾਂਜੀ ਵੀ ਆਪਾਂ ਹੋ ਚੁੱਕੇ ਆ ਬਾਈ ਫ੍ਰੀ, ਨਹਾ ਧੋ ਕੇ ਹੋ ਗਏ ਆ ਫ੍ਰੀ।
ਫਰੀ ਨਹੀਂ ਅਜੇ ਤੂੰ ਹੋਈ ਫਰੀ, ਹਜੇ ਕਿੱਥੇ ਫਰੀ?
ਕਾਹਦੇ ਕਾਹਦੇ ਲਈ?
ਆਹ ਤੇ ਤੂੰ ਲਾ ਆਪਣੀ ਕੰਮ ਸ਼ੁਰੂ ਫੇਰ ਦਵਾਈ ਚਾ ਸਬਜ਼ੀ ਦਾਲਾਂ।
ਬਸ ਤੈ ਕਿਹੜਾ ਉਹ ਹੁਣ ਸ਼ਾਮਾਂ ਨੂੰ ਕਰਾਂਗੇ, ਉਹ ਹੁਣ ਦੀ ਨੀ ਇੰਨੀ ਹਿੰਮਤ ਹੈਗੀ।
ਤੇਰੇ ਭਾਜੀ ਨੇ ਸ਼ਾ ਨਹੀਂ, ਹੁਣ ਕਿੰਨਾ ਟਾਈਮ ਹੋਇਆ?
ਸ਼ਾਮਾਂ ਦੇ ਚਾਰ ਵੱਜ ਗਏ ਆ।
ਤੇ ਅੱਜ ਸ਼ਾਮਾਂ ਪਈਆਂ ਹੀ ਨਹੀਂ।
ਲੈ ਸ਼ਾਮਾਂ ਦੇ ਚਾਰ ਵੱਜ ਚੁੱਕੇ ਆ ਕੰਮ ਕਰਦਿਆਂ ਕਰਦਿਆਂ ਨੂੰ ਸਵੇਰ।
ਕੰਮ ਫੇਰ ਸ਼ੁਰੂ ਹੋਣ ਲੱਗਾ ਸਾਡਾ।
ਹੋਰ ਹਿੰਮਤ ਹੈ ਨੀ ਹੁਣ ਬਾਬਾ।
ਹਾਂ ਹਾਂ,
ਆ ਲਓ।
ਚੱਲ ਸਬਜ਼ੀ ਦਾ ਆ ਆਪਣੇ ਦਾ ਬਸ ਰੋਟੀ ਦਾ ਹੀ ਆ ਕੰਮ, ਭਾਂਡੇ ਮਾਂਜ ਹੋ ਗਏ।
ਕੱਪੜੇ ਸਵੇਰ ਦੇ ਧੋ ਹੁੰਦੇ ਪਏ ਸੀ, ਕਿੰਨੇ ਹੀ ਕੱਪੜੇ ਸਾਡੇ ਹੋ ਗਏ ਸੀ, ਇਸ ਕਰਕੇ
ਅਜੇ ਤਾਂ ਬਥੇਰੇ, ਅਜੇ ਚਾੜ ਕੱਲ੍ਹ ਨੂੰ ਦੇਖਾਂਗੇ ਜੇ ਟਾਈਮ ਜੇ ਟਾਈਮ ਲੱਗਾ ਤਾਂ।
ਸ਼ਾਰਟ ਕੱਲ ਨੂੰ ਧੋਵਾਂਗੇ।
ਕੱਲ੍ਹ ਨੂੰ।
ਜਿਹੜੀਆਂ ਰਜਾਈਆਂ ਵਗੈਰਾ ਸੀ ਉਹ ਧੋ ਹੋ ਗਈਆਂ ਸੀ।
ਆਹ ਕੀ ਲੱਗਾ?
ਇਹ ਲਿੱਥਾ ਨੀ, ਛੱਡ ਦੋ ਫੇ, ਇਹ ਨਾ ਤੈਅ ਕਰਿਓ ਫਿਰ।
ਨੋ। ਇਹ ਕੀ ਆ?
ਇਹ ਉਹ ਨੀ ਡੁੱਲੀ ਸੀ ਚੈਰੀ। ਜਾ ਯਾਰ,
ਮਲ ਕੇ ਲਿਥਣੀ ਸੀ।
ਲਿੱਥੀ ਨੀ ਇਹ।
ਚੈਰੀ ਕਾਹਦੀ ਡੁੱਲੀ ਸੀ?
ਜੂਸ ਪੀਤਾ ਸੀ ਮੈਂ
ਅੱਛਾ।
ਉਦੋਂ, ਉਹ ਸਾਰੀ ਚੈਰੀ ਡੁੱਲ ਗਈ, ਭਰ ਭਰਿਆ ਹੀ ਗਲਾਸ ਇੰਨਾ ਸੀਗਾ। ਚਲੋ ਵੀ ਹੁਣ ਸਾਡੇ ਹੋਏ ਆ ਕੱਪੜੇ, ਕੱਪੜਿਆਂ ਦਾ ਕੰਮ ਜਿਹੜਾ ਉਹ ਲਿਬੜ ਗਿਆ ਹੁਣ, ਇਹੀ ਜ਼ਿਆਦਾ ਸੀਗਾ।
ਹਮ, ਜਿਹੜਾ ਖੋਲਿਆ ਸੀ ਉਹ ਕਿੱਥੇ ਪਿਆ? ਉਹ ਤਾਂ ਖਾ ਲਾ ਪੁੱਤ ਪਹਿਲਾਂ। ਆ ਲੈ।